ਰੋਜ਼ਾਨਾ ਸੜਕ ਹਾਦਸੇ ਹੋ ਰਹੇ ਨੇ। ਸੜਕ ਹਾਦਸਿਆਂ ਦੇ ਵਿੱਚ ਕਾਫੀ ਲੋਕਾਂ ਦੀਆਂ ਹੁਣ ਤੱਕ ਮੌਤਾਂ ਹੋ ਚੁੱਕੀਆਂ ਨੇ, ਕਾਫੀ ਲੋਕ ਗੰਭੀਰ ਜ਼ਖਮੀ ਵੀ ਹੋ ਚੁੱਕੇ ਨੇ। ਸੜਕ ਹਾਦਸੇ ਹੋਣ ਦੇ ਵੱਡੇ ਕਾਰਨ, ਦੋ ਤਿੰਨ ਵੱਡੇ ਕਾਰਨ ਨੇ, ਤੁਸੀਂ ਵੀ ਨੋਟ ਕਰ ਲਿਓ ਤੇ ਨਾਲ ਦੀ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੱਸਦੇ ਨੇ ਕਿ ਸੜਕ ਹਾਦਸੇ ਹੋਣ ਦਾ ਕਾਰਨ ਸਭ ਤੋਂ ਪਹਿਲਾਂ ਤੇਜ਼ ਰਫ਼ਤਾਰੀ ਮੰਨਿਆ ਜਾਂਦਾ ਹੈ, ਜੋ ਕਿ ਕਈ ਲੋਕ ਆਪਣੇ ਵਹੀਕਲਾਂ ਨੂੰ ਤੇਜ਼ ਰਫ਼ਤਾਰੀ ਦੇ ਨਾਲ ਚਲਾਉਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਨਾਲ ਹਾਦਸਾ ਵਾਪਰਦਾ ਹੈ। ਦੂਜਾ ਹਾਦਸੇ ਦਾ ਕਾਰਨ ਜਿਹੜਾ ਮੰਨਿਆ ਜਾਂਦਾ ਹੈ, ਉਹ ਅਵਾਰਾ ਪਸ਼ੂ ਮੰਨੇ ਜਾਂਦੇ ਨੇ, ਜੋ ਕਿ ਅਵਾਰਾ ਪਸ਼ੂ ਰੋਡਾਂ ਦੇ ਉੱਤੇ ਖੜ੍ਹਦੇ ਨੇ ਜਾਂ ਫਿਰ ਰੋਡ ਨੂੰ ਕ੍ਰਾਸ ਕਰਦੇ ਹੋਏ ਕਈ ਲੋਕਾਂ ਦੇ ਨਾਲ ਭਾਣਾ ਵਾਪਰ ਜਾਂਦਾ ਹੈ। ਤੇ ਤੀਜਾ ਜਿਹੜਾ ਪੂਰਾ ਹਾਦਸਿਆਂ ਦਾ ਕਾਰਨ ਬਣਦਾ ਹੈ, ਉਹ ਹੈ ਮੇਨ ਰੋਡਾਂ ਦੇ ਉੱਤੇ, ਹਾਈਵੇਆਂ ਦੇ ਉੱਤੇ, ਸਟੇਟ ਦੇ ਰੋਡਾਂ ਦੇ ਉੱਤੇ ਜੋ ਰੇਹੜੀ ਫੜੀ ਵਾਲੇ ਖੜ੍ਹਦੇ ਨੇ, ਜਿਨ੍ਹਾਂ ਦੇ ਕਾਰਨ ਕਾਫੀ ਲੋਕਾਂ ਦੇ ਹੁਣ ਤੱਕ ਐਕਸੀਡੈਂਟ ਹੋ ਚੁੱਕੇ ਨੇ, ਕਾਫੀ ਲੋਕਾਂ ਦੀਆਂ ਮੌਤਾਂ ਵੀ ਹੋ ਚੁੱਕੀਆਂ ਨੇ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਚੰਡੀਗੜ੍ਹ ਪੰਜਾਬ ਦੇ ਬਾਰਡਰ ਮੁੱਲਾਂਪੁਰ ਬੈਰੀਅਰ ਦੀ, ਜਿੱਥੇ ਕਿ ਮੁੱਲਾਂਪੁਰ ਬੈਰੀਅਰ ਦੇ ਉੱਤੇ ਕਾਫੀ ਰੇਹੜੀ ਫੜੀ ਵਾਲੇ ਖੜ੍ਹਦੇ ਨੇ, ਜਿਨ੍ਹਾਂ ਦੇ ਕਾਰਨ ਕਾਫੀ ਹਾਦਸੇ ਹੋਣ ਦਾ ਖਤਰਾ ਵੀ ਹੈ, ਕਾਫੀ ਹਾਦਸੇ ਹੋਏ ਵੀ ਨੇ। ਜਿਸ ਤੋਂ ਬਾਅਦ ਪਿਛਲੇ ਦਿਨ ਅਸੀਂ ਆਪਣੇ ਚੈਨਲ ਰਾਹੀਂ ਵੀ ਖਬਰ ਵਿਖਾਈ ਸੀ, ਜਿਸ ਤੋਂ ਬਾਅਦ ਗਮਾਡਾ ਨੇ ਵੱਡੀ ਕਾਰਵਾਈ ਕੀਤੀ ਸੀ। ਰੇਹੜੀ ਫੜੀ ਵਾਲੇ ਉਸ ਜਗ੍ਹਾ ਤੋਂ ਹਟਾ ਦਿੱਤੇ ਗਏ ਸੀ। ਕਾਫੀ ਦਿਨ ਉਸ ਜਗ੍ਹਾ ਰੇਹੜੀ ਫੜੀ ਨਹੀਂ ਲੱਗੀਆਂ, ਜਿਸ ਤੋਂ ਬਾਅਦ ਲੋਕਾਂ ਨੇ ਇੱਕ ਰਾਹਤ ਦੀ ਸਾਂਸ ਲਈ ਸੀ। ਪਰ ਹੁਣ ਰੇਹੜੀ ਫੜੀ ਵਾਲੇ ਫਿਰ ਉਸ ਜਗ੍ਹਾ ਉੱਤੇ ਰੋਡ ਦੇ ਉੱਤੇ ਲਗਾਉਣੀ ਸ਼ੁਰੂ ਕਰ ਗਏ ਸੀ, ਜਿਸ ਤੋਂ ਬਾਅਦ ਹੁਣ ਮੁੜ ਤੋਂ ਲੋਕਾਂ ਨੂੰ ਚਿੰਤਾ ਸਤਾ ਰਹੀ ਸੀ, ਕਿਤੇ ਨਾ ਕਿਤੇ ਉਰੇ ਹਾਦਸੇ ਵਾਪਰ ਸਕਦੇ ਨੇ। ਪਰ ਪੁਲਿਸ ਦੇ ਕੋਲ ਸ਼ਿਕਾਇਤਾਂ ਪਹੁੰਚਦੀਆਂ ਨੇ, ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਮੁੱਲਾਂਪੁਰ ਡੀਐਸਪੀ ਧਰਮਵੀਰ ਸਿੰਘ ਦੀ ਟੀਮ ਨੇ ਰੇਹੜੀ ਫੜੀ ਵਾਲਿਆਂ ਨੂੰ ਅੱਜ ਮੇਨ ਰੋਡ ਤੋਂ ਹਟਾ ਦਿੱਤਾ ਹੈ ਤੇ ਨਾਲ ਦੀ ਨਾਲ ਸਿੱਧੀ ਚੇਤਾਵਨੀ ਉਹਨਾਂ ਰੇਹੜੀ ਫੜੀ ਵਾਲਿਆਂ ਨੂੰ ਦੇ ਦਿੱਤੀ ਕਿ ਅਗਰ ਇਸ ਤੋਂ ਬਾਅਦ ਤੁਸੀਂ ਰੇਹੜੀ ਫੜੀਆਂ ਇਸ ਰੋਡ ਦੇ ਉੱਤੇ ਲਗਾਓਗੇ ਤਾਂ ਤੁਹਾਡੇ ਉੱਤੇ ਕਾਰਵਾਈ ਕੀਤੀ ਜਾਵੇਗੀ। ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਇਸ ਰੋਡ ਦੇ ਉੱਤੇ ਰੋਜ਼ਾਨਾ ਵੱਡੇ ਹਾਦਸੇ ਵਾਪਰਦੇ ਸੀ, ਉਸ ਤੋਂ ਬਾਅਦ ਅੱਜ ਰਸਤਾ ਕਲੀਅਰ ਹੋ ਚੁੱਕਾ ਹੈ ਤੇ ਹੁਣ ਰੋਜ਼ਾਨਾ ਪੁਲਿਸ ਦਾ ਪਹਿਰਾ ਇਸ ਰੋਡ ਦੇ ਉੱਤੇ ਹੋਵੇਗਾ। ਤੇ ਲੋਕਾਂ ਨੂੰ ਵੀ ਅਪੀਲ ਹੈ, ਜੋ ਰੇਹੜੀ ਫੜੀ ਵਾਲੇ ਇਸ ਤਰੀਕੇ ਦੇ ਨਾਲ ਰੋਡ ਜਾਮ ਕਰਕੇ ਰੋਡਾਂ ਦੇ ਉੱਤੇ ਖੜ੍ਹਦੇ ਨੇ, ਮੇਨ ਰੋਡਾਂ ਦੇ ਉੱਤੇ, ਜਿੱਥੇ ਕਿ ਹਾਦਸੇ ਦਾ ਵੱਡਾ ਖਤਰਾ ਹੋ ਸਕਦਾ ਹੈ, ਤਾਂ ਉਸ ਜਗ੍ਹਾ ਉੱਤੇ ਕੋਈ ਵੀ ਫਲ ਫਰੂਟ ਜਾਂ ਕੋਈ ਇਸ ਤਰੀਕੇ ਦੀ ਚੀਜ਼ ਨਾ ਖਰੀਦਿਆ ਕਰੋ, ਜਿਹਦੇ ਨਾਲ ਕਿ ਤੁਸੀਂ ਵੀ ਕਾਰਨ ਬਣ ਸਕਦੇ ਹੋ ਕਿਸੇ ਦੇ ਹਾਦਸੇ ਦਾ, ਤੁਸੀਂ ਹਾਦਸੇ ਦੇ ਵਿੱਚ ਵੀ ਆ ਸਕਦੇ ਹੋ, ਤੁਹਾਡੇ ਨਾਲ ਵੀ ਕੋਈ ਹਾਦਸਾ ਵਾਪਰ ਸਕਦਾ। ਕਿਉਂਕਿ ਜਦੋਂ ਵੀ ਬੰਦਾ ਰੇਹੜੀ ਫੜੀ ਤੋਂ ਕੋਈ ਫਰੂਟ ਲੈ ਕੇ ਜਾਂ ਕੋਈ ਹੋਰ ਸਮਾਨ ਲੈ ਕੇ ਉਸ ਰੋਡ ਦੇ ਉੱਤੇ, ਮੇਨ ਰੋਡ ਦੇ ਉੱਤੇ ਨਿਕਲਦਾ ਹੈ, ਕ੍ਰਾਸ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਨਾਲ ਦੀ ਨਾਲ ਪਿੱਛੋਂ ਕੋਈ ਗੱਡੀ ਵਹੀਕਲ ਆਣ ਕੇ ਉਹਦੇ ਨਾਲ ਟੱਚ ਕਰਦੀ, ਜਿਸ ਤੋਂ ਬਾਅਦ ਕਿ ਹਾਦਸਾ ਵਾਪਰ ਜਾਂਦਾ ਹੈ। ਤਾਂ ਇਸ ਨੂੰ ਲੈ ਕੇ ਹੁਣ ਡੀਐਸਪੀ ਧਰਮਵੀਰ ਸਿੰਘ ਵੱਲੋਂ ਵੱਡੀ ਕਾਰਵਾਈ ਅੱਜ ਕੀਤੀ ਗਈ ਹੈ। ਇਸ ਨੂੰ ਲੈ ਕੇ ਦੇਖਦੇ ਕਿ ਹੁਣ ਕਿੰਨੇ ਕੁ ਦਿਨ ਪੁਲਿਸ ਇਸ ਰੋਡ ਦੇ ਉੱਤੇ ਪਹਿਰਾ ਰੱਖਦੀ ਹੈ ਤੇ ਕਿ ਜਿਹੜੇ ਰੇਹੜੀ ਫੜੀ ਵਾਲੇ ਜਿਹੜੇ ਚੰਡੀਗੜ੍ਹ ਵਾਲੇ ਪਾਸੇ ਤੋਂ ਆਉਂਦੇ ਨੇ, ਪੰਜਾਬ ਦੇ ਵਿੱਚ ਆਣ ਕੇ ਕਾਰੋਬਾਰ ਕਰ ਰਹੇ ਨੇ ਤੇ ਜ਼ਿਆਦਾਤਰ ਇਹ ਪ੍ਰਵਾਸੀ ਦੱਸੇ ਜਾ ਰਹੇ ਨੇ। ਪੰਜਾਬ ਦਾ ਰਹਿਣ ਵਾਲਾ ਕੋਈ ਨੌਜਵਾਨ ਇੱਥੇ ਕੰਮ ਨਹੀਂ ਕਰ ਰਿਹਾ, ਪੰਜਾਬ ਦਾ ਕੋਈ ਰਹਿਣ ਵਾਲਾ ਨੌਜਵਾਨ ਰੇਹੜੀ ਫੜੀ ਨਹੀਂ ਲਗਾ ਰਿਹਾ, ਪਰ ਦੂਜੇ ਪਾਸੇ ਪ੍ਰਵਾਸੀ ਜਿਹੜੇ ਚੰਡੀਗੜ੍ਹ ਦੇ ਵਿੱਚ ਰਹਿੰਦੇ ਨੇ, ਕਾਰੋਬਾਰ ਆਣ ਕੇ ਪੰਜਾਬ ਦੇ ਵਿੱਚ ਕਰ ਰਹੇ ਨੇ, ਪੰਜਾਬ ਦੇ ਵਿੱਚ ਹਾਦਸਿਆਂ ਦਾ ਕਾਰਨ ਬਣ ਰਹੇ। ਜਦੋਂ ਵੀ ਕਿਸੇ ਨਾਲ ਹਾਦਸਾ ਵਾਪਰਦਾ ਹੈ, ਇਹਨਾਂ ਨੇ ਕੀ ਕਰਨਾ, ਆਪਣੀ ਰੇਹੜੀ ਚੁੱਕ ਕੇ ਚੰਡੀਗੜ੍ਹ ਪਾਸੇ ਚਲੇ ਜਾਣਾ ਹੈ। ਤਾਂ ਉੱਥੇ ਇਹੀ ਕਹਿ ਦੇਣਾ ਕਿ ਮੈਂ ਇੱਧਰ ਨਹੀਂ ਆਉਂਦਾ, ਮੈਂ ਹਰ ਤਰ੍ਹਾਂ ਦੇ ਬਹਾਨੇ ਜਿਹੜੇ ਬੰਦਾ ਲਾ ਦਿੰਦਾ ਹੈ। ਪਰ ਹੁਣ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਦੇਖਦੇ ਹਾਂ ਕਿ ਹੁਣ ਪੁਲਿਸ ਕਿੰਨੇ ਦਿਨ ਪਹਿਰਾ ਰੱਖਦੀ ਹੈ ਕਿ ਜਿਸ ਤਰੀਕੇ ਨਾਲ ਲਗਾਤਾਰ ਹਾਦਸਿਆਂ ਦਾ ਕਾਰਨ ਇਹ ਰੇਹੜੀ ਫੜੀਆਂ ਬਣਦੀਆਂ ਸੀ, ਤਾਂ ਇਸ ਨੂੰ ਲੈ ਕੇ ਤੁਸੀਂ ਕਿਵੇਂ ਪੁਲਿਸ ਉਸ ਜਗ੍ਹਾ ਤੋਂ ਇਹਨਾਂ ਰੇਹੜੀ ਫੜੀ ਵਾਲਿਆਂ ਨੂੰ ਹਟਾ ਰਹੀ ਹੈ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰੋ ਤੇ ਨਾਲ ਦੀ ਨਾਲ ਕਮੈਂਟ ਜ਼ਰੂਰ ਕਰ ਦਿਓ।